Ram Gayo Ravan Gayo ਜਾਂ ਕਉ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ। ਸੁਪਨੇ ਜਿਉ ਸੰਸਾਰ, ਚਿੰਤਾ ਤਾਂ ਕੀ ਕੀਜੀਐ। ਜੋ ਅਨਹੋਨੀ ਹੋਏ, ਇਹੋ ਮਾਰਗ ਸੰਸਾਰ ਕੋ। ਨਾਨਕ ਥਿਰ ਨਹੀਂ ਕੋਏ, ਇਹ ਤਾਂ ਜਗ ਸੁਪਨੇ ਦੀ ਨਿਆਈ। ਜਿਹਨੂੰ ਮਨਾ ਸੱਚ ਜਾਣਦਾ, ਇਹ ਤਾਂ ਜਗ ਸੁਪਨੇ ਦੀ ਨਿਆਈ। ਜਿਹਨੂੰ ਮਨਾ ਸੱਚ ਜਾਣਦਾ। ਇਹ ਤਾਂ ਜਗ ਸੁਪਨੇ ਦੀ ਨਿਆਈ, ਸੁਪਨੇ ਦੀ ਨਿਆਈ। ਜਿਹਨੂੰ ਮਨਾ ਸੱਚ ਜਾਣਦਾ, ਇਹ ਤਾਂ ਜਗ ਸੁਪਨੇ ਦੀ ਨਿਆਈ। ਜਿਹਨੂੰ ਮਨਾ ਸੱਚ ਜਾਣਦਾ। ਜਿਹਨੂੰ ਮਨਾ ਤੂੰ ਸੱਚ ਜਾਣਦਾ, ਜਿਹਨੂੰ ਮਨਾ ਤੂੰ ਸੱਚ ਜਾਣਦਾ।
ਜਿਹਨੂੰ ਮਨਾ ਤੂੰ ਸੱਚ ਜਾਣਦਾ, ਜਿਹਨੂੰ ਮਨਾ ਤੂੰ ਸੱਚ ਜਾਣਦਾ। ਜਿਹਨੂੰ ਮਨਾ ਤੂੰ ਸੱਚ ਜਾਣਦਾ, ਜਿਹਨੂੰ ਮਨਾ ਤੂੰ ਸੱਚ ਜਾਣਦਾ। ਇਹ ਤਾਂ ਜੱਗ ਸੁਪਨੇ ਦੀ ਨਿਆਈ, ਸੁਪਨੇ ਦੀ ਨਿਆਈ, ਸੁਪਨੇ ਦੀ ਨਿਆਈ। ਜਿਹਨੂੰ ਮਨਾ ਸੱਚ ਜਾਣਦਾ, ਇਹ ਤਾਂ ਜੱਗ ਸੁਪਨੇ ਦੀ ਨਿਆਈ। ਜਿਹਨੂੰ ਮਨਾ ਸੱਚ ਜਾਣਦਾ। Ram Gayo Ravan Gayo ਜਾਂ ਕਉ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜਿਤਨੇ ਵੀ ਮਾਈ ਭਾਈ ਦੂਰੋਂ ਨੇੜਿਓਂ ਚੱਲ ਕੇ ਕੁਝ ਕੁ ਸਮੇਂ ਤੋਂ ਮਾਤਾ ਜੀਆਂ ਦੀ ਯਾਦ ਵਿੱਚ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਜੁਗੋ ਜੁਗ ਅਟਲ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸੱਚਖੰਡ ਦਰਬਾਰ ਸਾਹਿਬ ਵਿੱਚ ਪਹੁੰਚੇ ਹੋ। ਸਾਰੇ ਹੀ ਵੱਡਿਆਂ ਭਾਗਾਂ ਵਾਲੇ ਵੀ ਹੋ ਔਰ ਪਰਿਵਾਰ ਦੇ ਨਾਲ ਇਸ ਸੋਕ ਦੇ ਸਮੇਂ ਤੇ, ਵੈਰਾਗ ਦੇ ਸਮੇਂ ਤੇ, ਦੁੱਖ ਦੇ ਵਿੱਚ ਸਾਂਝ ਵੀ ਪਾ ਰਹੇ ਹੋ। ਜਿੰਨਾ ਕੁ ਸਮਾਂ ਆਪਣੇ ਪਾਸ ਹੋਰ ਬਾਕੀ ਰਹਿ ਗਿਆ, ਰਹਿੰਦੇ ਸਮੇਂ ਤੋਂ ਵੀ ਲਾਹਾ ਲਵੋ। ਆਪਣੇ ਖਿਆਲਾਂ ਨੂੰ ਬਾਹਰੋਂ ਰੋਕ ਕੇ ਮਨ ਚਿੱਤ ਬਿਰਤੀ ਇਕਾਗਰ ਕਰਕੇ ਗੁਰਬਾਣੀ ਦੇ ਕੀਰਤਨ ਦੇ ਨਾਲ, ਗੁਰਮਤਿ ਦੇ ਵਿਚਾਰ ਦੇ ਨਾਲ ਜੁੜੋ। Ram Gayo Ravan Gayo. ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਇਹ ਪਵਿੱਤਰ ਬਚਨ ਹੈ ਕਿ ਸੰਸਾਰ ਦੇ ਉੱਪਰ ਅਕਾਲ ਪੁਰਖ ਦੇ ਹੁਕਮ ਦੇ ਨਾਲ ਰਾਮ ਆਇਆ, ਆ ਕੇ ਚਲਿਆ ਗਿਆ। ਰਾਵਣ ਵੀ ਆਇਆ, ਉਹ ਵੀ ਆ ਕੇ ਚਲਿਆ ਗਿਆ। ਜਾਂ ਕਉ ਬਹੁ ਪਰਿਵਾਰ, ਉਹਨਾਂ ਦੇ ਵੱਡੇ ਵੱਡੇ ਪਰਿਵਾਰ, ਉਹ ਵੀ ਸਮਾਂ ਪਾ ਕੇ ਜਦੋਂ ਅੰਨ ਜਲ ਖਤਮ ਹੋ ਗਿਆ, ਸੰਸਾਰ ਤੋਂ ਕੂਚ ਕਰ ਗਏ। ਇਹ ਜਿਹੜਾ ਸੰਸਾਰ ਹੈ, ਸੁਪਨੇ ਦੀ ਨਿਆਈਂ ਦੱਸਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਪਰ ਸਾਡਾ ਮਨ ਇੰਨਾ ਅਗਿਆਨੀ ਹੋ ਗਿਆ, ਇੰਨਾ ਇਹਦੇ ਤੇ ਪਰਦਾ ਪੈ ਗਿਆ, ਇਹਨੂੰ ਯਕੀਨ ਨਹੀਂ ਆਉਂਦਾ ਵੀ ਇਹ ਜੱਗ ਸੁਪਨਾ, ਇਹ ਤਾਂ ਸਾਰਾ ਕੁਝ ਸੱਚ ਹੈ। ਪਰ ਜਦੋਂ ਕੋਈ ਗੁਰਮੁਖ ਨਾਮ ਜਪਦਾ ਹੈ, ਬਾਣੀ ਦੇ ਨਾਲ ਅੰਦਰੋਂ ਜੁੜ ਜਾਂਦਾ। ਇੱਕ ਬਾਹਰੋਂ ਜੁੜਨਾ ਹੁੰਦਾ, ਇੱਕ ਅੰਦਰੋਂ ਜੁੜਨਾ ਹੁੰਦਾ। ਜਿਹੜੇ ਅੰਦਰੋਂ ਜੁੜੇ, ਬੰਦ ਬੰਦ ਕੱਟੇ ਗਏ, ਪਰ ਬਾਣੀ ਨਹੀਂ ਛੱਡੀ।
ਚਰਖੀਆਂ ਤੇ ਚੜ੍ਹ ਗਏ ਪਰ ਬਾਣੀ ਨਹੀਂ ਛੱਡੀ। ਰੂੰ ਦੇ ਵਿੱਚ ਲਪੇਟ ਕੇ ਸਮੇਂ ਦੀ ਸਰਕਾਰ ਨੇ ਸ਼ਹੀਦ ਕਰ ਦਿੱਤੇ, ਪਰ ਬਾਣੀ ਨਹੀਂ ਛੱਡੀ। ਜਿਹੜੇ ਅੰਦਰੋਂ ਜੁੜੇ, ਜਿਹੜੇ ਅੰਦਰੋਂ ਜੁੜ ਜਾਂਦੇ ਨੇ ਬਾਣੀ ਨਾਲ, ਸਿਮਰਨ ਨਾਲ, ਭਜਨ ਨਾਲ, ਪਰਮੇਸ਼ਰ ਨਾਲ, ਫਿਰ ਉਹਨਾਂ ਨੂੰ ਇਹਨਾਂ ਬਚਨਾਂ 'ਤੇ ਪ੍ਰਤੀਤ ਆ ਜਾਂਦੀ ਵੀ ਵਾਕਈ ਇਹ ਜੱਗ ਹੈ ਤਾਂ ਸੁਪਨਾ ਹੀ, ਜਦੋਂ ਮ੍ਰਿਤਿਉ ਹੋਵੇਗੀ ਫਿਰ ਪਤਾ ਲੱਗੇਗਾ। ਫਿਰ ਇਹ ਸੋਚਦੇ ਨੇ ਵੀ ਪਰਮੇਸ਼ਰ ਨੇ ਮਨੁੱਖਾ ਜਨਮ ਦਿੱਤਾ, ਮਾਂ ਦਿੱਤੀ, ਪਿਤਾ ਦਿੱਤਾ, ਭੈਣ ਭਰਾ, ਰਿਸ਼ਤੇਦਾਰ, ਕਾਰੋਬਾਰ, ਉਹ ਆਪਣੇ ਜਿਹੜੇ ਫਰਜ਼ ਨੇ ਸਾਰੇ ਬੜੇ ਪ੍ਰੇਮ ਦੇ ਨਾਲ, ਬੜੀ ਲਗਨ ਨਾਲ ਨਿਭਾਉਂਦੇ ਨੇ। ਪਰ ਉਹਨਾਂ ਦੇ ਜ਼ਿਹਨ ਵਿੱਚ ਇੱਕ ਗੱਲ ਰਹਿੰਦੀ ਹੈ ਗੁਰਮੁਖਾਂ ਦੇ, ਵੀ ਇਹਨਾਂ ਵਿੱਚੋਂ ਨਾਲ ਕਿਸੇ ਨੇ ਨਹੀਂ ਜਾਣਾ। ਕੰਮ ਸਾਰੇ ਕਰਦੇ ਨੇ ਗੁਰਮੁਖ, ਭਾਵੇਂ ਗ੍ਰਸਤੀ ਨੇ, ਭਾਵੇਂ ਸਾਦੇ ਲਿਬਾਸ 'ਚ ਰਹਿੰਦੇ ਨੇ ਜਾਂ ਬਾਣਾ ਪਾ ਕੇ ਰੱਖਦੇ ਨੇ। ਕਈ ਘਰਾਂ ਵਿੱਚ ਰਹਿੰਦੇ ਨੇ, ਕਈ ਗੁਰੂ ਘਰਾਂ ਵਿੱਚ ਰਹਿੰਦੇ ਨੇ। ਗੁਰਮੁਖ ਇਹ ਤਾਂ ਬਿਰਤੀ ਦਾ ਨਾਮ ਆ ਨਾ, ਕਿਤੇ ਵੀ ਹੋ ਸਕਦਾ ਗੁਰਮੁਖ। ਫਿਰ ਕੋਈ ਮਾਈ ਵੀ ਹੋ ਸਕਦੀ ਹੈ, ਕੋਈ ਭੈਣ ਵੀ ਹੋ ਸਕਦੀ ਹੈ ਤੇ ਭਰਾ ਵੀ ਹੋ ਸਕਦਾ ਹੈ। ਫਿਰ ਉਹ ਸਾਰੇ ਫਰਜ਼ ਤਰੀਕੇ ਨਾਲ ਨਿਭਾਉਂਦੇ ਨੇ ਆਪਣੀ ਡਿਊਟੀ ਸਮਝ ਕੇ, ਪਰ ਅੰਦਰ ਉਹਨਾਂ ਦੇ ਇਹੀ ਹੁੰਦੀ ਹੈ ਵੀ ਨਾਲ ਕਿਸੇ ਨੇ ਵੀ ਨਹੀਂ ਜਾਣਾ, ਕਿਉਂਕਿ ਉਹ ਬਾਣੀ ਪੜ੍ਹਦੇ ਨੇ ਨਾ। ਬਾਣੀ ਦਾ ਬਚਨ ਹੈ, ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫੰਦਿਓ ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕਿਉ ਵਿਵਹਾਰ ਬਨਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕਉ ਕਾਮ ਨਾ ਆਇਓ। ਹੁਣ ਇਹ ਬਾਣੀ ਦਾ ਬਚਨ, ਗੁਰੂ ਦਾ ਬਚਨ ਝੂਠਾ? ਹਾਂ, ਜਿਨ੍ਹਾਂ ਨੇ ਨਹੀਂ ਮੰਨਣਾ, ਜਿਨ੍ਹਾਂ ਨੂੰ ਨਹੀਂ ਪ੍ਰਤੀਤ, ਉਹਨਾਂ ਦੇ ਮੁਖ ਚੋਂ ਕਦੇ ਨਹੀਂ ਵਾਹਿਗੁਰੂ ਨਿਕਲੇਗਾ। ਉਹ ਕਦੇ ਜਪਜੀ ਸਾਹਿਬ ਦਾ ਪਾਠ ਨਹੀਂ ਕਰਨਗੇ, ਕਦੇ ਰਹਿਰਾਸ ਸਾਹਿਬ ਦਾ ਪਾਠ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਤਾਂ ਪ੍ਰਤੀਤ ਹੀ ਨਹੀਂ, ਗੁਰੂ ਦੇ ਬਚਨਾਂ 'ਤੇ ਭਰੋਸਾ ਹੀ ਨਹੀਂ। ਪਰ ਜਿਨ੍ਹਾਂ ਨੂੰ ਆ ਗਿਆ, ਉਹ ਟੱਬਰ ਵੀ ਪਾਲੀ ਜਾਂਦੇ ਨੇ, ਕਿਰਤ ਵੀ ਕਰੀ ਜਾਂਦੇ ਨੇ, ਪਰ ਉਹਨਾਂ ਦੇ ਅੰਦਰੋਂ ਆਵਾਜ਼ ਆਉਂਦੀ ਵੀ ਮਨਾ ਪਤਾ ਨਹੀਂ ਕਿਹੜੇ ਵੇਲੇ ਇਹਨਾਂ ਨੂੰ ਛੱਡ ਕੇ ਤੁਰ ਜਾਣਾ। ਵੱਡੇ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਬਚਨ ਕਰਿਆ ਕਰਦੇ, ਕਹਿੰਦੇ ਜਦੋਂ ਅੰਨ ਜਲ ਮੁੱਕ ਗਿਆ ਨਾ, ਦੋ ਚੀਜ਼ਾਂ ਨੇ, ਜਾਂ ਤਾਂ ਪਰਿਵਾਰ ਨੂੰ ਤੂੰ ਛੱਡ ਕੇ ਤੁਰ ਜਾਏਗਾ ਜਾਂ ਫਿਰ ਪਰਿਵਾਰ ਤੈਨੂੰ ਛੱਡ ਕੇ ਤੁਰ ਜੂ। ਅਕਸਰ ਐਵੇਂ ਹੁੰਦਾ, ਜਾਂ ਪਤਨੀ ਨੂੰ ਪਤੀ ਛੱਡ ਕੇ ਤੁਰ ਜਾਂਦਾ ਜਾਂ ਫਿਰ ਪਤੀ ਪਤਨੀ ਨੂੰ ਛੱਡ ਕੇ ਤੁਰ ਜਾਂਦੀ ਹੈ, ਮਾਂ ਬੱਚਿਆਂ ਨੂੰ ਛੱਡ ਕੇ ਤੁਰ ਜਾਂਦੀ ਹੈ। ਬਹੁਤ ਪਰਿਵਾਰ ਨੇ ਤੇ ਬੱਚੇ ਮਾਤਾ ਪਿਤਾ ਨੂੰ ਛੱਡ ਕੇ ਤੁਰ ਗਏ, ਇਹੋ ਜਿਹੇ ਵੀ ਬਹੁਤ ਪਰਿਵਾਰ ਨੇ। ਮਿੱਤਰ ਮਿੱਤਰ ਨੂੰ ਛੱਡ ਜਾਂਦਾ ਹੈ। ਇਹ ਤਾਂ ਅੰਨ ਜਲ ਦੀ ਖੇਡ ਹੈ ਸਾਰੀ। ਜਿਹੜਾ ਗੁਰਮੁਖ ਹੈ ਉਹ ਕੁਟੰਬ ਵੀ ਪਾਲੀ ਜਾਂਦਾ, ਕਿਰਤ ਵੀ ਕਰੀ ਜਾਂਦਾ, ਪਰ ਉਹਦੇ ਅੰਦਰੋਂ ਇੱਕ ਆਵਾਜ਼ ਆਉਂਦੀ ਰਹਿੰਦੀ ਹੈ, ਮਨਾ ਨਾਮ ਜਪ, ਸਿਮਰਨ ਕਰ ਵਾਹਿਗੁਰੂ ਵਾਹਿਗੁਰੂ ਜਪ। ਕਿਉਂ? ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਨ ਹੈ, ਅੰਤ ਵੇਲੇ ਨਾ ਕਿਸੇ ਨੇ ਨਾਲ ਜਾਣਾ, ਇੱਕ ਸੱਚੇ ਨਾਮ ਤੋਂ ਬਿਨਾਂ। ਅੰਤ ਵੇਲੇ ਨਾ ਕਿਸੇ ਨੇ ਨਾਲ ਜਾਣਾ, ਇੱਕ ਸੱਚੇ ਨਾਮ ਤੋਂ ਬਿਨਾਂ। ਅੰਤ ਵੇਲੇ ਨਾ ਕਿਸੇ ਨੇ ਨਾਲ ਜਾਣਾ ਜੀ, ਕਿਸੇ ਨੇ ਨਾਲ ਨਾ ਜਾਣਾ, ਇੱਕ ਸੱਚੇ ਨਾਮ ਤੋਂ ਬਿਨਾਂ। ਅੰਤ ਵੇਲੇ ਨਾ ਕਿਸੇ ਨੇ ਨਾਲ ਜਾਣਾ, ਇੱਕ ਸੱਚੇ ਨਾਮ ਤੋਂ ਬਿਨਾਂ।
ਪਿਆਰੇ ਜੀ ਇੱਕ ਸੱਚੇ ਨਾਮ ਤੋਂ ਬਿਨਾ, ਪਿਆਰੇ ਜੀ ਇੱਕ ਸੱਚੇ ਨਾਮ ਤੋਂ ਬਿਨਾ। ਪਿਆਰੇ ਜੀ ਇੱਕ ਸੱਚੇ ਨਾਮ ਤੋਂ ਬਿਨਾ, ਪਿਆਰੇ ਜੀ ਇੱਕ ਸੱਚੇ ਨਾਮ ਤੋਂ ਬਿਨਾ। ਅੰਤ ਵੇਲੇ ਨਾ ਕਿਸੇ ਨੇ ਨਾਲ ਜਾਣਾ, ਕਿਸੇ ਨੇ ਕੰਮ ਨਾ ਆਉਣਾ, ਇੱਕ ਸੱਚੇ ਨਾਮ ਤੋਂ ਬਿਨਾ। ਅੰਤ ਵੇਲੇ ਨਾ ਕਿਸੇ ਨੇ ਕੰਮ ਆਉਣਾ, ਇੱਕ ਸੱਚੇ ਨਾਮ ਤੋਂ ਬਿਨਾ। ਇਹ ਬਿਧ ਕੋ ਵਿਵਹਾਰ ਬਨਿਓ ਹੈ ਜਾਂ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ।
ਨੌਵੇਂ ਪਾਤਸ਼ਾਹ ਦਾ ਬਚਨ ਹੈ। ਜਦੋਂ ਗੁਰਮੁਖ ਇਸ ਬਚਨ ਨੂੰ ਪੜ੍ਹਦਾ, ਗੁਰਮੁਖ ਸੁਣਦਾ, ਫਿਰ ਉਹਨੂੰ ਰੱਬ ਯਾਦ ਆਉਂਦਾ। ਫਿਰ ਉਹ ਰੱਬ ਵਾਲੇ ਪਾਸੇ ਸਮੇਂ ਚੋਂ ਸਮਾਂ ਕੱਢ ਕੇ ਬਤੀਤ ਕਰਦਾ। ਉਹਨੂੰ ਫਿਰ ਸ਼ੌਂਕ ਲੱਗ ਜਾਂਦਾ ਹੈ ਵੀ ਹੋਰ ਤਾਂ ਕੁਝ ਜਾਣਾ ਹੀ ਨਹੀਂ, ਸਭ ਕੁਝ ਇੱਥੇ ਹੀ ਰਹਿ ਜਾਣਾ। ਨਾ ਧਰਤੀ ਨਾਲ ਜਾਂਦੀ ਹੈ, ਨਾ ਭਰਾ ਨਾਲ ਜਾਂਦੇ ਨੇ। ਭਰਾ ਤਾਂ ਮੋਢਿਆਂ 'ਤੇ ਚੱਕ ਕੇ ਲਈ ਜਾਂਦੇ ਹੁੰਦੇ ਨੇ, ਦੇਖਦੇ ਨਹੀਂ ਆਪਾਂ। ਨਾ ਕੋਈ ਹੋਰ ਵਸਤੂ ਇਹਦੇ ਨਾਲ ਜਾਵੇਗੀ। ਜਿਹੜਾ ਵਾਹਿਗੁਰੂ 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 ਜਪਿਆ ਜਾਂ ਜਪਜੀ ਸਾਹਿਬ ਦਾ ਪਾਠ ਕੀਤਾ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ, ਇਹ ਫਿਰ ਇਹਦੇ ਨਾਲ ਜਾਵੇਗਾ। ਜਿੰਨੇ ਵੀ ਆਪਾਂ ਬੈਠੇ ਆ ਨਾ ਗੁਰੂ ਕੇ ਦਰਬਾਰ ਵਿੱਚ, ਇੱਕ ਸਮਾਂ ਆਉਣਾ ਨਾ ਕੀਰਤਨ ਕਰਨ ਵਾਲਾ ਰਹੇਗਾ, ਨਾ ਸੁਣਨ ਵਾਲਾ ਰਹੇਗਾ, ਪਰ ਆਹ ਜਿਹੜੀਆਂ ਘੜੀਆਂ ਬਤੀਤ ਕਰਦੇ ਹਾਂ ਆਪਾਂ, ਇਹ ਕਦੇ ਨਹੀਂ ਖਤਮ ਹੋਣਗੀਆਂ। ਇਹ ਦਰਗਾਹ 'ਚ ਸਾਡੇ ਜਾਣ ਤੋਂ ਹੀ ਪਹਿਲਾਂ ਉੱਥੇ ਹਾਜ਼ਰ ਹੋਣਗੀਆਂ। ਫਿਰ ਗੁਰਮੁਖ ਨਾਮ ਜਪਦਾ, ਗੁਰਮੁਖ ਸੇਵਾ ਕਰਦਾ, ਇਸ ਕਰਕੇ ਉਹ ਥੋੜ੍ਹੇ 'ਚ ਵੀ ਖੁਸ਼ ਰਹਿੰਦਾ, ਥੋੜ੍ਹੇ 'ਚ ਵੀ ਪ੍ਰਸੰਨ ਰਹਿੰਦਾ। ਅੱਜ ਸੰਸਾਰ ਦੁਖੀ ਕਿਉਂ ਆ? ਭਾਵੇਂ ਸਭ ਕੁਝ ਘਰੇ ਹੈ, ਢੇਰ ਲੱਗੇ ਪਏ ਨੇ ਪਦਾਰਥਾਂ ਦੇ, ਮਾਇਆ ਦੇ, ਕਿਉਂ ਦੁਖੀ ਹੈ? ਕਿਉਂਕਿ ਗੁਰੂ ਦਾ ਬਚਨ ਨਹੀਂ ਇਹ ਮੰਨਦਾ, ਗੁਰੂ ਦੇ ਹੁਕਮ ਵਿੱਚ ਨਹੀਂ ਚੱਲਦਾ। ਗੁਰੂ ਦਾ ਹੁਕਮ ਕੀ ਆ? ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਜੇ ਕਿਸੇ ਨੂੰ ਮਾਰ ਪੈ ਜਾਵੇ, ਫਸਲ ਮਰ ਜਾਵੇ ਪਾਣੀ ਨਾਲ, ਸੋਕੇ ਨਾਲ, ਕੋਈ ਦੁੱਖ ਆ ਜਾਵੇ, ਕੋਈ ਕਹਿੰਦਾ ਵੀ ਮਹਾਰਾਜ ਇਹ ਤੇਰੀ ਦਾਤ ਹੈ? ਕੋਈ ਨਹੀਂ ਕਹਿੰਦਾ। ਪਰ ਜਿਹੜਾ ਗੁਰਮੁਖ ਹੈ ਉਹ ਕਹੇਗਾ, ਮਹਾਰਾਜ ਜੀ ਇਹ ਮਾਰ ਵੀ ਜਿਹੜੀ ਮੇਰੇ 'ਤੇ ਪਈ ਆ ਨਾ, ਇਹ ਵੀ ਤੇਰੀ ਦਾਤ ਹੀ ਆ। ਦੁੱਖ ਵੀ, ਭੁੱਖ ਵੀ, ਸੁੱਖ ਵੀ, ਇਹ ਸਾਰਾ ਕੁਝ ਤੇਰਾ ਹੀ ਭਾਣਾ।
ਇਹ ਗੁਰਮੁਖ ਦੀ ਨਿਸ਼ਾਨੀ ਹੈ। ਗੁਰਮੁਖ ਉਹਦੇ ਹੁਕਮ ਵਿੱਚ ਰਹਿੰਦਾ, ਗੁਰਮੁਖ ਉਹਦੀ ਆਗਿਆ ਵਿੱਚ ਰਹਿੰਦਾ। ਦੁਨੀਆ ਦੁਖੀ ਕਿਉਂ ਆ? ਨਾ ਸੇਵਾ, ਨਾ ਸਿਮਰਨ, ਨਾ ਕੋਈ ਦਾਨ, ਨਾ ਕੋਈ ਪੁੰਨ, ਨਾ ਕੋਈ ਮਾਤਾ ਪਿਤਾ ਦਾ ਸਤਿਕਾਰ। ਅੱਜ ਥੋੜ੍ਹੇ ਨੇ ਜਿਹੜੇ ਮਾਤਾ ਪਿਤਾ ਦਾ ਸਤਿਕਾਰ ਕਰਦੇ ਨੇ। ਨਾ ਕਿਸੇ ਗੁਰਮੁਖ ਦਾ ਸਤਿਕਾਰ, ਕਿਸੇ ਗੁਰਮੁਖ ਨੂੰ ਫਤਿਹ ਨਹੀਂ ਬੁਲਾਉਣੀ, ਕੋਈ ਸੇਵਾ ਨਹੀਂ ਕਰਨੀ, ਅੰਦਰ ਕੋਈ ਚੰਗਾ ਖਿਆਲ ਨਹੀਂ, ਬਾਣੀ ਦੇ ਨਾਲ ਨਹੀਂ ਜੁੜਨਾ, ਬਸ ਆਪਣੀ ਮਨ ਮਰਜ਼ੀ ਕਰਨੀ ਹੈ। ਜਿਹੜਾ ਮਨ ਪਿੱਛੇ ਲੱਗਦਾ, ਮਨ ਤਾਂ ਫਿਰ ਇਹਨੂੰ ਪਤਾ ਨਹੀਂ ਕਿੱਥੇ ਕੁ ਲੈ ਜਾਂਦਾ। ਅੱਜ ਦੁਨੀਆ ਖੱਜਲ ਖੁਆਰ ਕਿਉਂ ਹੋ ਰਹੀ ਹੈ? ਸਾਰੇ ਕਹਿੰਦੇ ਨੇ ਬਹੁਤ ਹੈ, ਬਹੁਤ ਕਰਦੇ ਆ, ਪਰ ਸ਼ਾਂਤੀ ਨਹੀਂ, ਜੀਵਨ 'ਚ ਖੱਜਲ ਖੁਆਰੀ ਬਹੁਤ ਹੈ। ਕਿਉਂ ਆ ਬਈ? ਕਾਰਨ ਕੀ ਹੈ? ਗੁਰੂ ਅਰਜਨ ਦੇਵ ਮਹਾਰਾਜ ਜੀ ਦੱਸਦੇ ਨੇ, ਕਾਰਨ ਇੱਕ ਹੀ ਹੈ, ਹਰ ਬਿਸਰਤ ਸਦਾ ਖੁਆਰੀ ਜੀ, ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ ਸਦਾ ਖੁਆਰੀ।